ਯਾਰ ਅੱਜ ਕੋਈ ਵੀਡੀਓ ਬਣਾਈਏ ਯਾਰ, ਕੋਈ ਮੈਟਰ ਹੀ ਨਹੀਂ ਮਿਲਦਾ ਪਿਆ ਯਾਰ।
ਅੱਛਾ।
ਹੋਰ ਕੀ ਯਾਰ।
ਯਾਰ ਮੈਟਰ ਤਾਂ ਮਿਲ ਗਿਆ ਹੈ।
ਕਿੱਥੇ?
ਉਹ ਟੁਰੇ ਜਾਂਦੇ ਜੋਗੀ।
ਅੱਛਾ, ਉਹ ਯਾਰ ਇਹਨਾਂ ਤੇ ਕੀ ਵੀਡੀਓ ਬਣਾਵਾਂਗੇ ਯਾਰ।
ਉਹ ਪਤੰਦਰਾ, ਜੋਗੀ ਨੂੰ ਤੇ ਗੱਲਾਂ ਹੀ ਬੜੀਆਂ ਆਉਂਦੀਆਂ ਨੇ।
ਉਹ ਤਾਂ ਹੈ ਯਾਰ, ਪਰ ਪੈਸੇ ਮੰਗਣਗੇ ਉਹ।
ਯਾਰ ਅਜੇ ਤੱਕ ਆਪਾਂ ਕਿਸੇ ਨੂੰ ਪੈਸੇ ਦਿੱਤੇ ਨੇ?
ਚਲ ਆ ਫਿਰ ਘੇਰੀਏ ਫਿਰ।
ਹੈਂ?
ਚੱਲ।
ਬਾਬਾ ਜੀ।
ਕੀ ਗੱਲ ਏ?
ਗੱਲ ਕੀ ਹੈ, ਭੁੱਖੇ ਮਰ ਗਏ ਆ।
ਓਏ ਤੈਨੂੰ ਰੋਟੀ ਦਾ ਵੀ ਕਰਨੇ ਆ ਹੱਲ, ਤੂੰ ਮੇਰਾ ਚੇਲਾ ਬਣਿਆ, ਫਿਕਰ ਨਾ ਕਰ, ਕੋਈ ਨਾ ਕੋਈ ਰੱਬ ਦਾ ਬੰਦਾ ਮਿਲਦਾ, ਤੇਰਾ ਵੀ ਢਿੱਡ ਭਰਦੇ ਆ, ਟੈਨਸ਼ਨ ਨਾ ਲੈ।
ਕਰੋ ਹੱਲ ਰੋਟੀ ਦਾ। ਰੱਬ ਦਾ ਬੰਦਾ ਬਾਬਾ ਜੀ ਕਦੋਂ ਪਤਾ ਨਹੀਂ ਕਦੋਂ ਮਿਲਦਾ ਕਦੋਂ ਨਹੀਂ ਮਿਲਣਾ, ਅੰਦਰ ਤੇ ਮਰ ਚੱਲੇ ਆ ਭੁੱਖ ਨਾਲ।
ਓਏ ਤੂੰ ਫਿਕਰ ਨਾ ਕਰ, ਤੈਨੂੰ ਮੈਂ ਕਿਹਾ ਮੈਂ ਤੇਰੇ ਨਾਲ ਆ। ਕਿਤੇ ਨਾ ਕਿਤੇ ਦਵਾਈ ਵੇਚ ਕੇ ਤੇਰਾ ਹੱਲ ਕਰਾ ਦਿੰਨਾ, ਤੈਨੂੰ ਰੋਟੀ ਪਾਣੀ ਛਕਾ ਦਿੰਨਾ ਮੈਂ।
ਚੱਲ ਬਾਬਾ, ਤੇਰੇ ਆਸਰੇ ਟੁਰੇ ਜਾਂਦੇ ਆ, ਫਿਰ ਕੀ ਕਰੀਏ? ਤੇਰਾ ਚੇਲਾ ਬਣ ਕੇ ਨਾ, ਵੈਸੇ ਗੱਲ ਦੱਸਾਂ ਬਾਬਾ, ਗੁੱਸਾ ਨਾ ਕਰੀ। ਤੇਰਾ ਚੇਲਾ ਬਣ ਕੇ ਨਾ ਅੱਧਾ ਰਹਿ ਗਿਆ ਮੈਂ।
ਬੋਲ।
ਪਹਿਲਾਂ ਵਾਲੀ ਪਹਿਲਾਂ ਬੋਡੀ ਵੇਖੀ ਸੀ ਮੇਰੀ?
ਉਹ ਜਦੋਂ ਮੇਰੇ ਕੋਲ ਆਇਆ ਸੀ ਕਿਹੜਾ ਤੂੰ ਅਰਨੋਲਡ ਸੀ, ਉਦੋਂ ਵੀ ਏਦਾਂ ਦਾ ਹੀ। ਫਿਕਰ ਨਾ ਕਰ, ਤੇਰਾ ਮੈਂ ਕਰਾਨਾ ਹੱਲ।
ਕਰਾ ਬਾਬਾ, ਫੜ, ਭੁੱਖ ਬੜੀ ਲੱਗੀ।
ਕੋਈ ਨਹੀਂ, ਆ ਜਾ, ਕੋਈ ਨਾ ਕੋਈ ਰੱਬ ਦਾ ਬੰਦਾ ਮਿਲ ਜੇਗਾ, ਨਾ ਚਿੰਤਾ ਕਰ। ਦਵਾਈ ਵੇਚ ਕੇ ਤੈਨੂੰ ਕਿਤੇ ਨਾ ਕਿਤੇ ਭੋਜਨ ਪਾਣੀ ਕਰਾ ਦਿੰਨਾ ਮੈਂ। ਕੋਈ ਹੋਰ ਕੁਝ ਨਾ ਸੀ ਆਪਾਂ ਨੂੰ, ਜੇ ਕੋਈ ਸੱਪ ਮਿਲ ਗਿਆ ਨਾ, ਉਹਨੂੰ ਫੜ ਕੇ ਵੇਚ ਕੇ ਤੈਨੂੰ ਲੰਗਰ ਪਾਣੀ ਕਰਾ ਦਿਆਂਗੇ, ਤੈਨੂੰ ਕੱਪੜੇ ਨਵੇਂ ਲੈ ਦਿਆਂਗੇ।
ਬਾਬਾ ਆਪਾਂ ਨੂੰ ਸੱਪ ਕਿਧਰ ਮਿਲਣਾ, ਲੋਕਾਂ ਨੂੰ ਸੱਪ ਇੰਜ ਇੰਜ ਕਰਦੇ ਨੇ, ਆਪਾਂ ਨੂੰ ਸੱਪ ਇੰਜ ਇੰਜ ਕਰਦਾ, ਤੁਸੀਂ ਕਿਧਰ ਮੂੰਹ ਚੁੱਕੇ ਐ?
ਉਹ ਬਸ ਕਰ ਓਏ, ਨਾ ਐਵੇਂ ਜੇ ਮਜ਼ਾਕ ਕਰ, ਤੈਨੂੰ ਮੈਂ ਕਰਾਨਾ ਹੱਲ ਤੇਰਾ, ਆ ਜਾ।
ਬਾਬਾ ਮੈਂ ਤੇਰੀਆਂ ਸ਼ਕਤੀਆਂ ਕਰਕੇ ਤੇਰੇ ਨਾਲ ਤੁਰਿਆ ਫਿਰਨਾ, ਵਿਖਾਈ ਤੂੰ ਇੱਕ ਨਹੀਂ ਮੈਨੂੰ ਅਜੇ ਤੱਕ।
ਉਹ ਬੱਚਾ, ਐਵੇਂ ਸ਼ਕਤੀਆਂ ਨਹੀਂ ਦਿਖਾਈ ਦੀਆਂ, ਸ਼ਕਤੀਆਂ ਖਤਮ ਹੋ ਜਾਂਦੀਆਂ ਨੇ, ਆ ਜਾ।
ਪਹਿਲਾਂ ਤੇਰੇ 'ਚ ਬਾਬਾ ਸ਼ਕਤੀਆਂ ਹੈ ਕਿੰਨੀਆਂ ਜਿਹੜੇ ਖਤਮ ਹੋ ਜਾਂਦੀਆਂ ਨੇ? ਤੂੰ ਬੜਾ ਦੇਵੀ ਦੇਵਤਾ ਟੁਰਿਆ ਫਿਰਦਾ।
ਉਹ ਤੂੰ ਮੇਰੇ ਨਾਲ ਬਹਿਸ ਨਾ ਜ਼ਿਆਦਾ, ਤੂੰ ਚੇਲਾ ਏ, ਮੈਂ ਤੇਰਾ ਗੁਰੂ ਆਂ, ਗੁਰੂਆਂ ਨਾਲ ਜ਼ਿਆਦਾ ਨਹੀਂ ਬਹਿਸੀਦਾ।
ਉਹ ਹੋਰ ਬਾਬਾ, ਕਿੱਧਰ ਖੇਤਾਂ 'ਚ ਤੁਰੇ ਫਿਰਦੇ ਹੋ ਫਿਰ?
ਬੱਚਿਆ, ਖੇਤਾਂ 'ਚ ਕੀ ਤੁਰਨਾ, ਕੋਈ ਸੱਪ ਵੇਂਦੇ ਫਿਰਨੇ ਆ, ਫੜ ਕੇ ਵੇਚ ਕੇ ਕੋਈ ਲੰਗਰ ਛਕ ਲਈਏ।
ਉਹ ਲੰਗਰ ਤੈਨੂੰ ਬਾਬਾ ਛਕਾਨੇ ਆ, ਕੋਈ ਗੱਲ ਨਹੀਂ, ਲੰਗਰ ਦੀ ਕਿਹੜੀ ਗੱਲ ਏ। ਬਾਬਾ ਆਪਾਂ ਤੁਹਾਡੀ ਇੱਕ ਇੰਟਰਵਿਊ ਲੈਣੀ ਯਾਰ।
ਬੱਚਿਆ, ਸਾਡੇ ਕੋਲ ਤੇ ਕੋਈ ਇਹੋ ਜਿਹੀ ਸ਼ੈ ਨਹੀਂ ਹੈਗੀ ਇੰਟਰਵਿਊ, ਸਾਡੇ ਕੋਲ ਤੇ ਦਵਾਈਆਂ ਜੇ ਲੈਣੀਆਂ ਤੇ ਗੱਲ ਕਰ।
ਉਹ ਉਹ ਬਾਬਾ ਦਵਾਈਆਂ, ਇਹ ਇੰਟਰਵਿਊ ਬਾਬਾ ਆਪਾਂ ਜਿੱਦਾਂ ਗੱਲਬਾਤ ਕਰਨੀ ਆ ਤੇਰੇ ਨਾਲ, ਫਿਲਮ ਬਣਾਉਣੀ ਆ ਯਾਰ ਤੁਹਾਡੇ ਤੇ ਇੱਕ।
ਉਹ ਫਿਲਮਾਂ ਤੇ ਬੱਚਿਆ ਵੱਡੇ ਵੱਡੇ ਕਲਾਕਾਰਾਂ ਦੀਆਂ ਬਣਦੀਆਂ, ਸਾਡੀਆਂ ਕੀ ਫਿਲਮਾਂ ਬਣਾਏਗਾ ਬਾਬਿਆਂ ਦੀਆਂ?
ਉਹ ਬਾਬਾ ਮੇਰੀ ਗੱਲ ਸੁਣ, ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਆ, ਬਸ ਗੱਲਬਾਤ ਹੀ ਕਰਨੀ ਆ ਤੁਹਾਡੇ ਨਾਲ, ਹੋਰ ਕੁਝ ਨਹੀਂ।
ਅੱਛਾ, ਗੱਲਾਂ ਕਰਨੀਆਂ ਨੇ, ਤੇ ਕੀ ਖਵਾਓਗੇ ਸਾਨੂੰ ਬੱਚਿਆ?
ਹਾਂ ਯਾਰ ਉਹ ਜਾ ਯਾਰ, ਤੂੰ ਨਾ 2 KFC ਦੇ ਬਰਗਰ ਤੇ ਨਾਲੇ 2 ਕੋਕ, ਭੁੱਲ ਨਾ ਜਾਈਂ, ਤੂੰ ਭੁੱਲ ਜਾਂਦਾ ਇੱਕ ਬੜੀ ਜਲਦੀ। 2 KFC ਦੇ ਬਰਗਰ ਤੇ 2 ਕੋਕ ਜਾਂ ਬਾਬਿਆਂ ਵਾਸਤੇ ਲੈ ਕੇ ਆ ਤੇ ਬਸ ਜਾ।
ਉਹ ਪਤੰਦਰਾ, ਆਪਣੇ ਕੋਲ ਤੇ ਪੈਸੇ ਨਹੀਂ ਹੈਗੇ।
ਉਹ ਸਮਝਿਆ ਕਰ ਜਾਂ ਗੇਮ ਦਾ ਰੂਲ ਹੈਗਾ।
ਹੈਂ?
ਆ ਜਾਓ ਬਾਬਾ ਜੀ, ਆ ਜਾਓ।
ਉਹ ਬੱਚਿਆ, ਕਿੱਥੇ ਬਣਾਉਣੀ ਤੇਰੀ ਫਿਲਮ?
ਉਹ ਬਾਬਾ, ਇੱਥੇ ਵੱਟ ਤੇ ਹੀ ਬਣਾਣੇ, ਹੋਰ ਕਿਹੜਾ ਸੋਫੇ ਲੱਗੇ ਨੇ? ਆ ਜਾਓ, ਬਹਿ ਜਾਓ।
ਚੱਲ ਬਾਬਿਆਂ ਨੂੰ ਕੀ, ਜਿੱਥੇ ਮਰਜ਼ੀ ਬਹਾ ਲੈ ਬੱਚਿਆ।
ਆ ਜਾਓ, ਆ ਜਾਓ, ਬਹਿ ਜਾਓ।
ਅਸੀਂ ਤੇ ਪਹਿਲਾਂ ਹੀ ਜ਼ਮੀਨ ਨਾਲ ਜੁੜੇ ਹੋਏ ਆ।
ਬਹਿ ਜਾਓ, ਬਹਿ ਜਾਓ ਫਿਰ।
ਉਹ ਚੇਲਿਆ, ਇੱਧਰ ਆ ਕੇ ਬਹਿ ਜਾ।
ਬਹਿ ਜਾਓ।
ਉਹ ਖਵਾਨੇ ਆ, ਕਾਹਲਾ ਨਾ ਪੈ, ਤੈਨੂੰ ਖਵਾਨੇ ਆ ਰੋਟੀ।
ਬਹਿ ਜਾਓ। ਉਹ ਬਹਿ ਜਾ ਬਾਬਾ, ਆ ਰਿਹਾ ਤੇਰਾ ਸਾਰਾ ਸਮਾਨ।
ਇਹਨੇ ਖਰੇ ਕੀ ਉਹ ਗੜਬੜ ਜੇ ਮੰਗਾਏ ਨੇ ਬੱਚਿਆ, ਉਹ ਗੜਬੜ ਖਾਵਾਂਗੇ ਅੱਜ।
ਉਹ ਬਾਬਾ, ਆਹੋ, ਤੈਨੂੰ ਗੜਬੜ ਹੀ ਖਵਾਨੇ ਅੱਜ।
ਆ ਜੇ ਜੋ ਆ ਜੇ ਬਾਬਾ, ਖਾ ਲਾਂਗੇ।
ਗੜਬੜ ਦੇ ਨਾਲ ਖਰੇ ਕੀ ਮੰਗਾਈ ਬੈਠੇ ਕੀ ਬੱਚਿਆ ਹੋਰ ਤੂੰ ਕਹਿੰਦਾ ਸੀ?
ਉਹ ਸਾਰਾ ਕੋਕ ਮੰਗਾਇਆ ਬਾਬਾ, ਕੋਕ।
ਅੱਛਾ, ਚੱਲ ਕਰ।
ਹਾਂ, ਬਰਗਰ ਖਾ ਕੇ ਵੇਖੀਂ ਬਾਬਾ।
ਮੈਂ ਕਹਿੰਦਾ ਕੋਈ ਗੱਲ ਨਹੀਂ ਬੱਚਿਆ, ਤੂੰ ਲੈ ਜਿਹੜੀ ਇੰਟਰਵਿਊ ਲੈਣੀ ਸਾਡੇ ਕੋਲ।
ਹਾਂ, ਇੰਟਰਵਿਊ ਸਾਰਾ ਕੁਝ ਲਵਾਂਗੇ। ਹੋਰ ਦੱਸੋ, ਠੀਕ ਠਾਕ?
ਮੈਂ ਕਹਿੰਦਾ ਬੜਾ ਠੀਕ ਏ ਬੱਚਿਆ, ਪੂਰਾ ਨਿਆਰਾ ਬੱਝਾ ਪਿਆ ਬਾਬਿਆਂ ਨੂੰ।
ਬਾਬਾ, ਇੱਕ ਗੱਲ ਦੱਸ, ਜਿਹੜਾ ਤੁਸੀਂ ਸੱਪ ਫੜਦੇ ਹੋ, ਉਹਦਾ ਕਰਦੇ ਕੀ ਹੋ?
ਦੇਖ ਬੱਚਿਆ, ਗੱਲ ਏਦਾਂ ਹੈ, ਅਸੀਂ ਤਾਂ ਅੱਜ ਤੱਕ ਸੱਪ ਫੜਿਆ ਹੀ ਨਹੀਂ। ਕਿਸੇ ਦਿਨ ਸੱਪ ਫੜਾਂਗੇ ਤੇ ਤੈਨੂੰ ਦੱਸਾਂਗੇ ਉਹਦਾ ਕੀ ਕਰਨਾ ਹੈ। ਸਾਨੂੰ ਤੇ ਪਤਾ ਹੀ ਨਹੀਂ, ਸੱਪ ਕਦੇ ਹੱਥ ਹੀ ਨਹੀਂ ਆਇਆ। ਓਏ ਖਲੋ ਜਾ, ਇੱਥੋਂ ਕੋਈ ਸੱਪ ਨਿਕਲਿਆ ਤੇ ਆਪਾਂ ਨੂੰ ਭਾਜੜਾਂ ਪੈ ਜਾਣੀਆਂ। ਕਿਉਂ ਲੱਗਾ ਐਵੇਂ?
ਬਾਬਾ, ਮੈਨੂੰ ਸੱਪ ਫੜਨਾ ਨਹੀਂ ਆਉਂਦਾ।
ਓਏ ਆਪਾਂ ਨੂੰ ਕਿੱਥੇ ਆਉਂਦਾ ਈ ਯਾਰ।
ਓ ਬਾਬਾ ਯਾਰ, ਯਾਰ ਤੂੰ ਚੁੱਪ ਕਰ ਯਾਰ, ਨਾ ਵਜਾ ਯਾਰ। ਬਾਬਾ ਦੱਸ ਯਾਰ, ਤੇਰੇ ਨਾਲ ਗੱਲਬਾਤ ਕਰਨੀ, ਦੱਸ।
ਬੋਲ ਬੋਲ ਬੱਚਿਆ।
ਬਾਬਾ ਜੀ, ਇੱਕ ਤੁਹਾਡੇ ਕੋਲ ਸੁਰਮਾ ਹੁੰਦਾ ਆ ਜਿਹੜਾ ਤੇਜ਼ ਬੜਾ ਹੁੰਦਾ ਆ, ਉਹ ਸੁਰਮਾ ਮਤਲਬ ਕਿ ਕਿੱਥੋਂ ਤੁਸੀਂ ਤਿਆਰ ਕਰਦੇ ਹੋ?
ਸੁਰਮਾ ਬੱਚਿਆ, ਅਸੀਂ ਬੜੀ ਦੂਰੋਂ ਪਹਾੜਾਂ ਚੋਂ ਲੈ ਕੇ ਆਈਦਾ।
ਅੱਛਾ।
ਠੰਡੀਆਂ ਠੰਡੀਆਂ ਵਾਦੀਆਂ ਦੇ ਵਿੱਚੋਂ ਸੁਰਮਾ ਤਿਆਰ ਕਰਕੇ ਅੱਖ ਦੇ ਵਿੱਚ ਪਾਈਦਾ, ਅੱਖ 'ਚ ਪੈਂਦੀ ਠੰਡ।
ਅੱਛਾ।
ਨਿਗਾਹ ਇੰਨੀ ਤੇਜ਼ ਹੋ ਜਾਂਦੀ ਏ ਬੱਚਿਆ, ਤੈਨੂੰ ਚੰਨ ਤੇ ਮਾਈ ਦਿਖੂਗੀ ਚਰਖਾ ਕੱਤਦੀ। ਇੰਨਾ ਤੇਜ਼ ਸੁਰਮਾ ਏ ਸਾਡਾ।
ਅੱਛਾ।
ਹਾਂਜੀ।
ਠੀਕ ਹੈ ਬਾਬਾ ਜੀ, ਇੱਕ ਤੁਹਾਡੇ ਚੇਲੇ ਨੂੰ ਸਵਾਲ ਕਰ ਲਾਂ?
ਕਰ ਲੈ ਬੱਚਿਆ, ਚੇਲਾ ਕਿਹੜਾ ਦਰਿਆ ਤੋਂ ਪਾਰ ਬੈਠਾ, ਤੇਰੇ ਕੋਲ ਬੈਠੇ ਨੂੰ ਵੀ ਸਵਾਲ ਕਰ ਲੈ।
ਕਰ ਲੈਣਾ। ਬਾਬਾ ਜੀ, ਤੁਸੀਂ ਇੰਨੇ ਲਿੱਸੇ ਕਿਉਂ?
ਓ ਬੱਚਾ, ਲਿੱਸੇ ਦੀ ਕੀ ਗੱਲ ਏ, ਲਿੱਸੇ ਦੀ ਲਾਤ ਨਾ ਪੁੱਛ। ਗੱਲ ਪਤਾ ਕੀ ਏ, ਜਦੋਂ ਮੈਂ ਪੈਦਾ ਹੋਣਾ ਸੀ, ਲੋਕੀ ਤੇ ਆਉਂਦੇ 9 ਮਹੀਨੇ ਬਾਅਦ।
ਅੱਛਾ।
ਮੈਂ ਬੱਚਾ 7ਵੇਂ ਮਹੀਨੇ 'ਚ ਹੀ ਆ ਗਿਆ।
7ਵੇਂ ਮਹੀਨੇ 'ਚ?
ਬੜੀ ਕਾਹਲੀ ਸੀ ਇਹਨੂੰ ਦੁਨੀਆ ਤੇ ਆਵਣ ਦੀ।
ਅੱਛਾ।
ਗੱਲ ਪਤਾ ਕੀ ਏ ਬੱਚਾ, ਮੈਨੂੰ ਜ਼ਿਆਦੀ ਕਾਹਲੀ ਸੀ ਆਵਣ ਦੀ ਵੀ ਜਾ ਕੇ ਕੁਛ ਕਰ ਲਈਏ, ਕਿਤੇ ਲੇਟ ਨਾ ਹੋ ਜਾਈਏ।
ਕਰਕੇ
ਫਿਰ ਕਰ ਲਿਆ?
ਕੁਛ ਵੀ ਨਹੀਂ ਕੀਤਾ ਬੱਚਾ, ਸਿਹਤ ਕਮਜ਼ੋਰ ਕਰਨ ਤੋਂ ਇਲਾਵਾ ਇਹਨੇ ਕੁਝ ਨਹੀਂ ਕੀਤਾ। ਇਹ ਤੇ ਪਤੰਦਰ ਨੂੰ ਦਵਾਈ ਬਣਾਉਣ ਨੂੰ ਕਵਾਂ ਨਾ, ਤੇ ਇਹ ਜਦੋਂ ਦਵਾਈ ਕੁੱਟਦਾ ਏ, ਇਹਨੂੰ ਕੁੱਟਣ ਤੋਂ ਪਹਿਲਾਂ ਤਿੰਨ ਚਾਰ ਵਾਰ ਤਾਕਤ ਦੇ ਟੀਕੇ ਲਵਾਉਣੇ ਪੈਂਦੇ ਨੇ, ਫੇਰ ਦਵਾਈ ਕੁੱਟੀ ਜਾਂਦੀ ਇਹਦੇ ਕੋਲੋਂ।
ਅੱਛਾ। ਬਾਬਾ ਜੀ, ਤੁਹਾਨੂੰ ਜੜੀ ਬੂਟੀ ਦੀ ਵੀ ਪੂਰੀ ਪਛਾਣ ਹੈ?
ਬੱਚਿਆ, ਮੈਨੂੰ ਸਾਰੀਆਂ ਜੜੀਆਂ ਬੂਟੀਆਂ ਦਾ ਪਤਾ ਹੈ।
ਅੱਛਾ।
ਜਿਹੜੀ ਮਰਜ਼ੀ ਦਵਾਈ ਬਣਵਾ ਲੈ, ਮੈਂ ਤੈਨੂੰ ਬੈਠੇ ਬੈਠੇ ਖੁਰਾਕ ਬਣਾ ਦਿਆਂਗਾ। ਸਿਹਤ ਸੁੱਖ ਨਾਲ ਤੇਰੀ ਵੀ ਤਗੜੀ ਏ।
ਓ ਬਾਬਾ, ਮੇਰੀ ਤਾਂ ਉਮਰ ਘੱਟ ਹੈ, ਆਪਣੇ ਚੇਲੇ ਨੂੰ ਬਣਾ ਕੇ ਦੇ, ਉਹਦਾ ਸਰੀਰ ਸਰੂਰ ਬਣੇ ਬਾਬਾ।
ਓਏ ਉਹਦੀ ਉਮਰ ਵੀ ਘੱਟ ਹੀ, ਉਹ ਕਿਹੜਾ 160 ਸਾਲ ਦਾ ਹੈ। ਉਹ ਵੀ ਤੇ ਅਜੇ ਛੋਟੀ ਉਮਰ ਦਾ ਹੀ ਏ। ਪਰ ਬੱਚਿਆ, ਮੇਰੀ ਗੱਲ ਸੁਣ, ਤੈਨੂੰ ਦਵਾਈ ਬਣਾ ਕੇ ਦਿਆਂਗਾ, ਤੇਰੇ ਮੈਨੂੰ ਲੱਗਦਾ ਕਲੱਚ ਪਲੇਟਾਂ ਵੀ ਡਾਊਨ ਨੇ।
ਬਾਬਾ, ਮੈਂ ਕਿਹੜਾ ਮੋਟਰਸਾਈਕਲ ਜਿਹੜੇ ਕਲੱਚ ਪਲੇਟਾਂ ਡਾਊਨ ਨੇ।
ਤੂੰ ਮੇਰੀ ਗੱਲ ਸਮਝਿਆ ਨਹੀਂ ਬੱਚਿਆ। ਤੂੰ ਏਦਾਂ ਕਰਿਆ ਕਰ, ਸਵੇਰੇ ਉੱਠ ਕੇ ਨਿਰਨੇ ਕਾਲਜੇ।
ਅੱਛਾ।
ਉਹ ਖਲੋ ਓਏ 2 ਮਿੰਟ ਯਾਰ, ਤੂੰ ਇਹਨੂੰ ਥਾਂ ਤੇ ਲੈ ਲੈਣ ਦੇ।
ਬਾਬਾ, ਹੁਣ ਮੈਂ ਵੇਖਾਂ ਵੀ ਨਾ ਇਹਨੂੰ ਵੀ ਚੀਜ਼ ਕੀ ਏ।
ਅੱਛਾ, ਚੇਲਾ ਮੈਨੂੰ ਬੜਾ ਮਾੜਾ ਮਿਲਿਆ ਏ।
ਅੱਛਾ।
ਇਹਨੇ ਸਾਰੇ ਕੰਮ ਦਾ ਬੱਚਾ ਬੇੜਾ ਹੀ ਗਰਕ ਕੀਤਾ ਹੋਇਆ।
ਮਾੜਾ ਨਹੀਂ ਮਿਲਿਆ, ਮਾੜਾ ਬਣਾਇਆ ਗਿਆ।
ਬਾਬਾ, ਬਣਾਇਆ ਗਿਆ।
ਓਏ ਏਦਾਂ ਹੀ ਕਰਦਾ ਰਹਿੰਦਾ, ਇਹਦੀ ਛੱਡ ਤੂੰ ਆਪਣੇ ਤੂੰ।
ਰੋਟੀ ਨਹੀਂ ਜੁੜਦੀ ਨਾ ਬਾਬੇ ਨੂੰ ਤੇ ਨਾ ਮੈਨੂੰ, ਸਿੱਧੀ ਗੱਲ ਏ। ਆਪਣੇ ਕੋਲ 2 ਦਿਨ ਹੋ ਗਏ, 2 ਦਿਨ ਹੋ ਗਏ ਤੇਰੇ ਆ ਬਰਗਰ ਸ਼ਰਗਰ ਜੇ ਖਾਣ ਲੱਗੇ ਆ।
ਅੱਛਾ, ਰੋਟੀ ਤੂੰ ਯਾਦ ਆਇਆ।
ਸਿੱਧੀ ਗੱਲ ਏ ਮੇਰੇ ਕੋਲ ਤੇ ਬਾਬਾ।
ਓਏ ਠੰਡ ਤੇ ਰੱਖ ਓਏ, ਤੇਰੀ ਰੋਟੀ ਤੂੰ ਯਾਦ ਆ ਗਿਆ ਬੱਚਿਆ, ਤੇਰੇ ਉਹ ਗੜਬੜ ਜੇ ਨਹੀਂ ਆਏ ਅਜੇ।
ਉਹ ਬਾਬਾ ਆ ਰਹੇ ਆ, ਮੁੰਡਾ ਗਿਆ ਇੱਥੋਂ। KFC ਕਿਹੜਾ ਬਾਬਾ ਨੇੜੇ, ਜਿਹੜਾ ਦੂਰ ਹੈ KFC। ਵਧੀਆ ਬਰਗਰ ਆ ਰਹੇ ਤੁਹਾਡੇ, ਬਹੁਤ ਵੱਡੇ ਬਰਗਰ ਵਧੀਆ।
ਏਡੇ ਕਿਹੜੇ ਬਰਗਰ ਲੈਣ ਟੁਰ ਗਿਆ ਬੱਚਿਆ? ਉਹ ਦਿੱਲੀ ਟੁਰ ਗਿਆ।
ਉਹ ਬਾਬਾ ਦਿੱਲੀ ਨਹੀਂ ਗਿਆ, ਉਹ ਮੋਲ ਚ ਗਿਆ, ਵੱਡੇ ਮੋਲ ਚ, ਮੋਲ।
ਓਏ ਠੰਡ ਰੱਖ ਓਏ 2 ਮਿੰਟ, ਛੱਡ ਦੇ ਇਹਨੂੰ, ਟੂੰ ਟੂੰ ਲਾਈ ਤੂੰ ਇੱਥੋਂ ਕੋ ਸੱਪ ਨਾ ਕੱਢ ਦੀ।
ਕੋਈ ਨਹੀਂ ਬਾਬਾ, ਸੱਪ ਨਿਕਲੇਗਾ ਤੇ ਭੱਜਾਂਗੇ।
ਯਾਰ ਮੇਰੀ ਗੱਲ ਸੁਣ ਯਾਰ, ਬਾਬਾ ਤੂੰ ਬਰਗਰ ਖਾਣੇ ਨਾ, ਫਿਰ ਇੰਟਰਵਿਊ ਲੈ ਲੈਂਦੇ।
ਓਏ ਇਹਨੇ ਗੜਬੜ ਕਿੱਥੇ ਖਾਣਾ, ਮੈਨੂੰ ਲੱਗਦਾ ਇਹਨੇ ਅੱਜ ਵੀ ਸਾਨੂੰ ਭੁੱਖਾ ਹੀ ਮਾਰ ਰਿਹਾ ਦੀਆਂ ਕਰਤੂਤਾਂ ਦੀ ਵਜ੍ਹਾ ਨਾਲ। ਤੂੰ ਆਪਣਾ ਯਾਰ ਲੈ ਉਹ ਇੰਟਰਵਿਊ ਜਿਹਾ ਕਰ ਯਾਰ ਤੂੰ।
ਉਹ ਗੱਲਾਂ ਬਾਤਾਂ ਤਾਂ ਉਹ ਕਰਨ ਹੀ ਨਹੀਂ ਦੇ ਰਿਹਾ ਬਾਬਾ ਦੂਸਰਾ।
ਉਹ ਗੱਲ ਕਰ ਲੈਣ ਦੋ ਇਹਨੂੰ, ਛੱਡ ਦੇ ਤੂੰ ਇਹਨੂੰ 2 ਮਿੰਟ, ਕੋਈ ਨਹੀਂ ਤੇਰੇ ਕੋਲ ਵੱਜਦੀ। ਇਹ ਮੇਰੇ ਨੂੰ ਨਹੀਂ ਵਜਾਣੀ ਆਉਂਦੀ, ਤੈਨੂੰ ਕਿੱਥੋਂ ਵੱਜੇਗੀ? 17 ਸਾਲ ਹੋ ਗਏ ਮੈਨੂੰ ਸਿੱਖਦੇ ਨੂੰ, ਮੈਨੂੰ ਬੀਨ ਹੀ ਨਹੀਂ ਵਜਾਣੀ ਆਉਂਦੀ।
ਸਿੱਖ ਰਹੇ ਆ।
ਤੇ ਜੋਗੀ ਕਿੱਦਾਂ ਬਣੇ ਫਿਰ?
ਬਾ ਏਦਾਂ ਹੀ ਬਣ ਗਏ ਪੁੱਤਰ, ਟੁਰੇ ਫਿਰੇ।
ਜਾਲੀ ਜੋਗੀ ਨੇ।
ਅੱਛਾ ਬਾਬਾ ਜੀ, ਇੱਕ ਸਵਾਲ ਤੁਹਾਨੂੰ ਮੈਂ ਹੋਰ ਕਰਨਾ ਸੀ।
ਉਹ ਬੱਚਾ ਉਦੋਂ ਦਾ ਸਵਾਲ ਹੀ ਕਰੀ ਜਾਂਦਾ। ਬਾਬਿਆਂ ਨੂੰ ਭੁੱਖ ਲੱਗੀ, ਕੋਈ ਤੇਰਾ ਗੜਬੜ ਨਹੀਂ ਅਜੇ ਤੱਕ ਆਇਆ।
ਉਹ ਬਾਬਾ ਪਤਾ ਨਹੀਂ ਤੁਸੀਂ ਕਿੱਥੋਂ ਯਾਰ ਭੁੱਖੇ ਆ ਗਏ ਹੋ ਯਾਰ, ਪਤਾ ਨਹੀਂ ਕਿਹੜੇ ਬਾਬੇ ਭੁੱਖੇ ਆ ਗਏ ਨੇ ਇੱਥੇ।
ਇਹ ਤੇ ਸਾਡੀ ਬੇਇੱਜ਼ਤੀ ਕਰਨਾ ਹੈ ਬੱਚਿਆ।
ਉਹ ਬਾਬਾ ਬੇਇੱਜ਼ਤੀ ਨਹੀਂ ਕਰਨਾ ਯਾਰ, ਮੇਰੀ ਇੰਟਰਵਿਊ ਚੱਲਣ ਦੇ ਵਿੱਚ ਤੁਸੀਂ ਬਰਗਰ ਬਰਗਰ ਕਰੀ ਜਾਂਦੇ ਹੋ ਯਾਰ, ਮੈਨੂੰ ਗੱਲਾਂ ਬਾਤਾਂ ਤਾਂ ਕਰਨ ਦਿਓ ਆਪਣੀਆਂ।
ਚੱਲ ਪੁੱਛ ਫਿਰ, ਪੁੱਛ।
ਬਾਬਾ ਮੈਂ ਇੱਕ ਸਵਾਲ ਕਰਨਾ ਸੀ ਵੀ ਇਹ ਦੱਸੋ ਵੀ ਜੋਗੀ ਐਨਕਾਂ ਕਿਉਂ ਨਹੀਂ ਲਾਉਂਦੇ ਆ? ਮੈਂ ਹਰੇਕ ਪਾਸੇ ਗੱਲ ਸੁਣੀ ਹੈ ਵੀ ਜੋਗੀ ਐਨਕਾਂ ਨਹੀਂ ਲਾਉਂਦੇ। ਲਵ ਹੀਰੇ ਨੇ ਵੀ ਗਾਣੇ ਦੇ ਵਿੱਚ ਗਾਇਆ ਵੀ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ।
ਹਾਂ ਪੁੱਤ ਜੋਗੀਆਂ ਦੇ ਲਾਉਂਦੀ ਨੀ ਉਹ ਐਨਕਾਂ ਤੇ ਮੰਨਣ ਮਰਾਸੀ ਸੰਗ ਨਾ।
ਹਾਂ ਬਾਬਾ, ਤੁਝੇ ਗਾਣੇ ਜ਼ਿਆਦਾ ਸੁਣਨੇ।
ਉਹ ਗਾਣੇ ਬੱਚਿਆ ਸੁਣੀ ਜਾਈਦੇ ਨੇ, ਜ਼ਿਆਦਾਤਰ ਤੇ ਸਿੱਧੂ ਮੂਸੇ ਵਾਲਾ ਸੁਣੀਂਦਾ।
ਅੱਛਾ,
ਉਹ ਵੀ ਬੜਾ ਵਧੀਆ ਗਾਉਂਦਾ ਸੀ, ਬੜਾ ਤਕੜਾ ਕਲਾਕਾਰ ਸੀ ਬੱਚਿਆ।
ਸਹੀ ਗੱਲ ਹੈ ਬਾਬਾ।
ਪਰ ਲਾਭ ਹੀਰੇ ਨੂੰ ਵੀ ਅਸੀਂ ਬੜਾ ਸੁਣਦੇ ਹਾਂ। ਲਾਭ ਹੀਰੇ ਦਾ ਗਾਣਾ ਜਿਹੜਾ ਤੂੰ ਸੁਣਿਆ ਬਿਲਕੁਲ ਸਹੀ ਹੈ।
ਹਾਂ।
ਅਸੀਂ ਐਨਕਾਂ ਤਾਂ ਨਹੀਂ ਲਾਉਂਦੇ ਬੱਚੇ, ਅਸੀਂ ਆਪਣੀਆਂ ਦਵਾਈਆਂ ਤਿਆਰ ਕਰਦੇ ਹਾਂ।
ਅੱਛਾ।
ਅੱਖਾਂ 'ਚ ਤੈਨੂੰ ਪਹਿਲਾਂ ਵੀ ਦੱਸਿਆ ਵੀ ਚੰਨ ਤੇ ਮਾਈ ਚਰਖਾ ਕਤਰੀ ਤੈਨੂੰ ਨਜ਼ਰ ਆਏਗੀ, ਐਵੇਂ ਜੀ ਦਵਾਈਆਂ ਸਾਡੇ ਕੋਲ ਬਣਦੀਆਂ।
ਅੱਛਾ।
ਹਾਂਜੀ, ਤੇ ਬੱਚਿਆ ਇੱਕ ਮੇਰੀ ਗੱਲ ਹੁਣ ਸੁਣ, ਗੱਲ ਤਾਂ ਸਵਾਲ ਤਾਂ ਤੂੰ ਬੜੇ ਕਰ ਲਏ, ਤੇਰਾ ਏਦਾਂ ਤੱਕ ਗੜਬੜ ਨਹੀਂ ਆਇਆ।
ਹੂੰ।
ਇਹ ਲੱਗਦਾ ਆਪਾਂ ਨੂੰ ਪਾਗਲ ਬਣਾਉਂਦਾ ਪਿਆ।
ਉਹ ਬਾਬਾ ਪਾਗਲ ਨਹੀਂ ਬਣਾਉਂਦਾ।
ਪਾਗਲ ਬਣਾ ਰਹੇ ਆਪਾਂ ਨੂੰ ਬਾਬਾ, ਆਪਾਂ ਬਣ ਰਹੇ ਆ।
ਤੇ ਕਿੱਦਾਂ ਕਰੀਏ ਫਿਰ?
ਉਹ ਬਾਬਾ ਪਾਗਲ ਨਹੀਂ ਬਣਾ ਰਿਹਾ, ਮੇਰੀ ਵੀ ਸੁਣ ਲਓ।
ਕਰਨਾ ਕੀ ਏ ਬਾਬਾ?
ਆ ਰਹੇ ਤੁਹਾਡੇ ਬਰਗਰ ਆ ਰਹੇ ਆ।
ਉਹ ਕਦੋਂ ਆ ਰਹੇ ਨੇ ਬੱਚਿਆ?
ਉਹ ਬਾਬਾ ਯਾਰ, ਉਹ ਦੁਕਾਨ ਤੋਂ ਥੋੜੀ ਨਾ ਲੈਣ ਗਿਆ ਯਾਰ, KFC mall ਹੈ ਐਡਾ।
ਉਹ ਬੱਚਿਆਂ, ਲੋਕਾਂ ਦੇ ਚੂਹੇ ਦੌੜਦੇ ਨੇ, ਸਾਡੇ ਢਿੱਡ 'ਚ ਤੇ ਸੱਪ ਦੌੜਨ ਡੇ ਨੇ।
ਉਹ ਬੱਚਾ, ਸਾਨੂੰ ਕੋਈ ਦੁਕਾਨ ਤੋਂ ਹੀ ਮੰਗਾ ਦੇ। ਉਹ ਤੇ ਤੇਰੇ ਪਤਾ ਨਹੀਂ 8 ਵਜੇ ਆਉਣੇ, 9 ਵਜੇ ਆ, ਤੇਰੇ ਬਾਬੇ ਭੁੱਖੇ ਮਰ ਜਾਣੇ।
ਉਹ ਬਾਬਾ ਮੈਂ ਤੁਹਾਨੂੰ ਮਾੜੀ ਬਾਬਾ ਮੈਂ ਤੁਹਾਨੂੰ
ਉਹ ਤੇਰੀ ਸ਼ਕਲ ਹੀ ਬੱਚਿਆ ਮੱਠੀਆਂ ਖਾਣ ਵਾਲੀ ਆ। ਓਏ ਉਹਨੇ ਗੜਬੜ ਮੰਗਾਇਆ, ਗੱਲ ਤੇ ਉਹਦੀ ਸੁਣ ਲੈ।
ਬਾਬਾ ਮੈਂ ਤੁਹਾਨੂੰ ਮਾੜੀ ਚੀਜ਼ ਨਹੀਂ ਖਵਾਉਣਾ ਚਾਹੁੰਦਾ, ਮੈਂ ਤੁਹਾਨੂੰ 150 200 ਵਾਲੀਆਂ ਚੀਜ਼ਾਂ ਖਵਾਉਣੀਆਂ ਚਾਹੁੰਦਾ। ਅੱਜ ਤੁਸੀਂ ਮੇਰੇ ਕੋਲ ਆਏ ਹੋ ਬਾਬਾ, ਚੰਗਾ ਫਿਰ, ਬਹੁਤ ਬਹੁਤ ਤੇਰਾ ਧੰਨਵਾਦ ਤੇ ਤੂੰ ਮੇਰੀ ਜੋਗੀਆਂ ਬਾਰੇ ਜਾਣਕਾਰੀ ਮੈਨੂੰ ਬਹੁਤ ਜ਼ਿਆਦਾ ਦਿੱਤੀ। ਚੰਗਾ ਫਿਰ।
ਉਹ ਚੰਗਾ ਕੀ ਬੱਚਿਆ, ਸਾਡੇ ਗੜਬੜ।
ਉਹ ਬਾਬਾ ਗੜਬੜ ਨਹੀਂ ਹੁੰਦਾ, ਬਰਗਰ ਹੁੰਦਾ, ਪਹਿਲਾਂ ਕਹਿਣਾ ਤੇ ਸਿੱਖ ਲੈ।
ਓਏ ਹੈਲੋ, ਉਹ ਫਾੜੋ ਇਹਨੂੰ, ਫ੍ਰੀ ਚ ਫਿਲਮ ਬਣਾ ਕੇ ਚੱਲਿਆ ਆਪਣੀ।